ਹੋਣੀ ਕਿਵੇਂ ਆ?
ਜਾਇਜ਼ ਮੁੱਲ ਤੇ ਜੀ।
ਇਹਦਾ 2.5 ਹੈ ਮੁੱਲ ਜੀ।
ਇਹ ਤਾਂ ਸਾਡੇ ਨੇੜੇ ਵੀ ਨਹੀਂ ਆਉਣਾ ਕੰਮ ਨੇ।
ਨਹੀਂ ਆਉਣਾ, ਮੁਸ਼ਕਲ ਹੈ।
ਇਹ ਤਾਂ ਉਹ ਗੱਲ ਨਹੀਂ ਬਣਨੀ। ਵੀਰ, ਕੀ ਮੁੱਲ ਹੈ? ਦੋ ਥਾਨੀ ਏ।
ਇਹਦਾ 42 ਨੇ ਜੀ।
ਉਹ ਦੋ ਥਾਨੀ ਹੈ।
ਕਿੰਨਾ ਮੁੱਲ? 2 ਲੱਖ।
ਦੋ ਕਿਵੇਂ? ਨਹੀਂ ਨਹੀਂ, ਹਾਂ। ਕੀ ਮੁੱਲ ਆ? ਮੁੱਲ
ਮੁੱਲ 170।
ਜੈ ਮੁੱਲ ਕਰ ਯਾਰ, ਸਾਈਡ ਵੀ ਇੱਧਰ ਨਹੀਂ ਕਰ, ਜੈ ਇੱਕ ਕਰ ਮੁੱਲ ਐਂ ਕਹਿ ਵੀ ਐਂ ਦੇਣੀ।
ਟਕਰਾ ਹੀ ਵੜ ਦੇ ਹੁਣ ਤੂੰ ਕਹਿਣਾ ਹੈ।
ਐਂ ਝੋਟੀ ਤੇ।
ਮੰਗਾ ਮੰਗਾ ਮੰਗਤਰਾ ਮੰਗਾ।
ਸਾਈਡ ਇੱਧਰ ਦੀ ਰੱਖ।
ਚਲੋ ਓਏ ਜਾਪੇ ਜਾਏ ਬੱਚੇ ਕੰਨੀ।
ਮੈਂ ਤੈਨੂੰ ਮੈਂ ਦੇਖ ਲਈ। ਸਾਈਡ ਸਾਈਡ ਦੇਖ, ਸਾਈਡ।
ਬੱਚੇ ਕਿੰਨੇ? ਨਹੀਂ, ਖੈਰ ਭੋਰਾ ਨਹੀਂ, ਸਾਰੀ ਹੁਣ ਤੋੜੀ ਇੱਕ ਬਾਜ ਨਾ ਵੀ ਨਿਕਲੇ।
ਆਏ ਹੋ।
ਕੋਈ ਤੂੰ ਤਾਂ ਹੋਰ ਅੱਖਾਂ ਚ ਨਾ।
ਡੇਢ ਦਸ ਕੀ ਕਰਾਂ?
ਮੁੱਲ ਤਾਂ 2 10 ਕਰਿਆ, ਦੋ ਦੀ ਲੈ ਜਾਓ।
ਰੁਪਏ ਆਪਾਂ ਨੂੰ ਪਾ ਪਾ।
ਚੰਗੀ ਕੱਟੀ। ਏਰੀਆ ਬੜਾ ਚੰਗਾ ਹੈ ਜੇ ਤੈਨੂੰ ਹੁਣ।
ਮੈਨੂੰ ਪਤਾ ਯਾਰ, ਹੱਦ ਹੋ ਗਈ।
ਓਏ ਜੋ ਮੈਂ
ਇਹਦਾ ਕੀ ਮੁੱਲ ਆ?
ਇਹਦਾ 60 ਕਰਿਆ।
ਖਾਨ ਸਾਹਿਬ ਹੈ ਕੋਈ ਫਿੱਟ?
ਬੋਲੋ ਕਿੱਥੋਂ ਕਰਿਆ?
एक तो एक 60 की है, एक दो की है। हाँ, ਆਈ ਬਹਿ ਜਾਂਗੇ, ਕੋਈ ਨਾ, ਜੇ ਤੁਹਾਨੂੰ ਆਏ ਨਹੀਂ ਪਤਾ ਐ ਕਰ ਲਾਂਗੇ। ਜੈ
ਆਓ ਪਤਾ ਮੁੰਡਾ ਹੁੰਦਾ ਤੂੰ ਦੱਸ ਦੇ।
ਦੱਸ ਵੀ ਫਿਰ।
ਇਹਦਾ 180 ਆ।
ਦੇਣੀ ਕਿੰਨੇ ਦੀ? ਬੱਚਾ ਦੇ।
ਮੈਂ ਤਾਂ ਮੁੱਲ ਹੀ ਨਹੀਂ ਕਰਿਆ।
ਮੁੱਲ ਕਰ, ਮੁੱਲ ਕਰਨ ਨੂੰ ਕੀ ਹੈ? ਲੈ, ਕੀ ਕਹਿਣਾ ਵੀ ਕਿਵੇਂ?
ਕਰ। ਤੂੰ ਹੀ ਕਹਿਣਾ।
ਤੂੰ ਦੱਸ ਵੀ। ਇਹ ਚਲਾ ਆਇਆ ਹੈ। ਇਹਦਾ ਦਿਮਾਗ ਉੱਚਾ ਹੈਗਾ ਨਾ। ਕੀ ਕਹਿਣਾ, ਕਿੰਨੇ ਦੀ?
ਬੜਾ ਕਥਾ ਹੋਈ ਬੜੀ।
ਨਾ, ਜਾਇਜ਼ ਮੁੱਲ ਕਰਕੇ ਕਹਿ ਮੰਗੇ ਮੈਂ ਇਸ ਲੈ ਜਾ।
ਜੈ ਜੈ।
ਮੈਂ ਤੈਨੂੰ ਇੱਕੋ ਹੀ ਗੱਲ ਕਹਿਣਾ, ਸਵੇਰ ਦਾ ਵਕਤ ਆ। ਇਹ ਤਾਂ ਲਮੂਰਲਾ 2.5 लाख के थाना दिख नहीं रहा मुझे। हाँ? ना।
ਤੂੰ ਜਰਾ।
ढाई।
थोड़े बात करो बात।
ਲਓ ਦੱਸੋ।
ਦੱਸਤਾ ਹੀ ਤਾਂ ਨਹੀਂ ਦੱਸ।
ਬਾਤ ਢਾਈ ਦੀ ਹੀ ਦੇਣੀ ਹੈ, ਬੰਦਾ ਹੋਰ ਹੋਊਗਾ, ਆ ਕੇ ਦੱਸ, ਆ ਜਾ।
ਜੇ ਤਾਂ ਹੋਇਆ 17 ਕਿਲੋ ਫੇਰ ਮੈਂ ਰੱਖ ਲਈ, ਨਹੀਂ 20 ਤੇ ਮੈਂ ਪਾ ਕੇ ਮੇਰੀ ਛੱਡ ਦਿਓ, ਕਿਰਾਇਆ ਤੁਹਾਨੂੰ ਮੈਂ ਦਊਂ। ਲੇਵਾ ਦੇਖ ਕੇ ਮੈਂ ਨਾ ਲਈ।
ਹਾਂ, ਹੁਣ ਮੁੱਲ ਕਰ, ਕਹਿ ਵੀ ਆਏ ਆ।
ਮੁੱਲ ਕਰਦੇ ਆ 170।
ਤੋਰ ਮਾੜੀ ਝੁੱਟ।
ਉਹਦਾ ਬੰਦੇ
90 है कि ले देख ले मैं कैसी है, कुछ तो कर ही दे मेरे लिए, पहले भी उतनी बैंक।
ਨਸਲਾਂ ਦੇ ਤੇ ਨਸਲਾਂ ਦਾ ਲੇਵਾ ਦੇਖ ਕੇ ਮੈਂ।
ਐਨ में जान इतनी भरी पड़ी है।
ਛੇਵਾਂ ਕਿਤੇ ਨਹੀਂ ਆ, ਤੂੰ ਇਹਨੂੰ ਦੰਦ ਪੱਟ ਕੇ ਦੇਖ ਲੈ ਬੱਚੇ ਨੂੰ। ਸੱਦੋਵਾਲ ਪਿੰਡ ਆ, ਗਿਆਨੀ ਦਾ ਮੁੰਡਾ, ਇਹਨੂੰ ਤਾਂ ਚੰਗੀ ਤਰ੍ਹਾਂ ਪਤਾ ਹੈ।
ਨਾਮੀ ਬੰਦੇ ਦਾ ਪਤਾ ਹੈ, ਨਾਮੀ ਬੰਦੇ ਦਾ ਮੁੰਡਾ।
ਸਾਰੇ ਜਲੰਧਰ ਜਲੰਧਰ ਜੰਮੂ ਤੱਕ ਜਾਂਦੀਆਂ।
ਦੱਸ ਕੀ ਕਹਿੰਦਾ?
ਤੁਸੀਂ ਕਹਿਣਾ ਜੀ।
ਤੂੰ ਕਹਿ ਵੀ ਮੰਗੇ ਆਏ ਆ ਯਾਰ।
ਵਜਨ ਹੁਣ ਤੇਰਾ ਵਧਣਾ।
ਕਹਿ ਮੈਨੂੰ, ਇਹਨਾਂ ਨੇ ਤਾਂ ਬੋਲੀ ਜਾਣਾ।
ਤੂੰ ਹੀ ਕਹਿਣਾ ਮੰਨ ਕੇ।
ਦੱਸ ਤਾਂ।
ਤੂੰ ਹੀ ਕਹਿਣਾ, ਪੱਕਾ ਮੁੱਲ ਲਾ, ਬੱਚਾ ਛੱਡ ਮੈਂ ਲੈ ਆ ਯਾਰ।
ਪੱਕਾ ਗੱਲ ਕੱਚੇ ਚਾਹੇ ਇਹਦੇ ਦਿਮਾਗ 'ਚ ਇਹ ਵੀ ਆਏ।
ਨਹੀਂ, ਫੇਰ ਤਾਂ ਦਿੱਲੀ ਦੂਰ।
ਮੈਂ ਤੈਨੂੰ ਤਾਂ ਹੀ ਕਹਿੰਦਾ ਨਾ, ਮੈਂ ਆਪਦਾ ਹਿਸਾਬ ਲਾ ਕੇ ਫੇਰ ਤੇਰੇ ਕੋਲੇ ਆਉਂ।
ਫੇਰ ਦਿੱਲੀ ਦੂਰ।
ਜਦੋਂ ਹਿਸਾਬ ਆ ਗਿਆ ਫੇਰ ਤੈਨੂੰ ਦੱਸੂਗਾ ਵੀ ਹਾਂ ਹੁਣ ਦੂਰ ਹੈ ਜੀ ਸਾਲੇ।
ਹਾਂ, ਫੇਰ ਦਿੱਲੀ ਦੂਰ।
ਦੱਸ ਤੂੰ ਕਹਿ ਵੀ ਇੰਨੇ ਦੀ ਦੇਣੀ। ਇਕੱਠੀ ਦਾਦੇ ਬਾਦੇ ਚ ਉਹ ਨਾ ਹੋਵੇ ਵੀ ਤੂੰ ਲਕੀਰ ਪਕੜ ਲਿਆ, ਆਪਣੇ ਤੋਂ ਨੇੜੇ ਨਾ ਹੋਵੇ ਕੰਮ। ਸਮਝ ਨਹੀਂ ਆਈ। ਉਹ ਤੇਰਾ ਭਲਾ ਹੋ ਜੇ। ਲੈ ਕਿੰਨੇ ਘਟਾਈਏ? 700। ਦੱਸ ਕਿੰਨੇ ਦੀ ਦੇਣੀ ਹੈ ਯਾਰ, ਜਾਇਜ਼ ਗੱਲ ਥੱਲੇ ਹੈ ਨਹੀਂ ਕੁਛ।
ਉਹ ਮੈਂ ਕੱਚੀ ਮੈਂ ਹਿੱਲ ਕੇ ਦੋਦੀ ਉਹ ਮਾਲ ਤੇ ਹੀ ਜਾਂਦੀ ਹੈ।
ਉਹ ਚੱਲ ਤੂੰ ਨਵੇੜ ਜੱਸੀ ਗੱਲ ਅੱਗਾ ਨਾ ਬਗਲਿਆ ਕਰ।
ਆਏ ਕਹਿ ਵੀ ਆਏ ਹੋ ਜੇ ਮੰਗੇ
ਮੈਂ ਕਿਹਾ ਤੂੰ ਕਿਹੜਾ ਮੈਂ ਸਾਰਾ ਕੁਝ ਦੱਸ।
ਨਹੀਂ ਦੀ। ਆ ਜਾ, ਤੈਨੂੰ ਨਹੀਂ ਆਉਂਦਾ, ਆਪਾਂ ਸਿੱਧੇ ਹੋ ਜਾਂਗੇ। ਦੱਸ ਕਿਵੇਂ?
ਡੇਢ ਮਾਰਦਾ, ਤੂੰ ਦੱਸ ਦੇ।
ਐਂ ਕਹਦੇ ਜਾਇਜ਼ ਕਰਕੇ ਵੀ ਐ ਨਹੀਂ, ਜਿਹੜੀ ਵੇਚਣ ਵਾਲੀ ਗੱਲ ਆ।
ਜਾਇਜ਼ ਕਰਕੇ ਤੂੰ ਲੈ ਲੈ, ਵੇਚਣ ਵਾਲੀ ਤੂੰ ਲੈ ਲੈ।
ਲੱਖ ਦੀ।
ਨਹੀਂ, ਤੂੰ ਤਾਂ ਬਾਹਲੀ ਪੈ ਲੱਗੀ।
ਮੈਂ ਦੇਖ, ਇਹ ਬਾਜ਼ਾਰ ਆ ਛੋਟੇ ਵੀਰ, ਇਹਦੇ ਚ ਕੋਈ ਗੁੱਸੇ ਵਾਲੀ ਗੱਲ ਨਹੀਂ।
ਹਾਂ, ਨਹੀਂ ਜਮਾ ਹੀ ਨਹੀਂ, ਜਮਾ ਹੀ।
ਤੈਨੂੰ ਪੈਸੇ ਵੀ ਲੱਗਣੇ ਆ, ਮੈਂ ਵੀ ਲਾਉਣੇ ਆ, ਹੋਰ ਨੂੰ ਵੀ, ਕੋਈ ਮੈਥੋਂ ਵੀ ਘੱਟ ਲਾਊ, ਕੋਈ ਮੈਥੋਂ ਵੀ ਵੱਧ ਲਾਊ, ਲੈਣੀ ਅਗਲੇ ਨੇ ਜੱਚਦੀ ਆ।
ਹਾਂ,
ਹਾਂ, ਇਹ ਬਾਜ਼ਾਰ ਆ ਜੀ, ਬਾਜ਼ਾਰ ਆ। ਕਹਿ ਵੀ ਆਏ ਹੂੰ। ਇੱਧਰ ਮੇਰੇ ਕੰਨੀ ਧਿਆਨ ਕਰ, ਮੈਨੂੰ ਤੋੜ ਦੇ ਫੇਰ ਮਲੀ ਜਾਈ।
ਆਹ ਤੇ 40 90 ਦੇ ਦੇ ਹੈ ਹੋ ਗਿਆ। ਇੱਕ ਤਾਂ 15 18 ਦਾ ਲੱਗ ਗਿਆ।
ਚਾਲ ਤੋਂ ਦੇਖ ਲੈ।
ਚਾਲ ਨੂੰ ਕੀ ਹੋਇਆ ਇਹਨੂੰ? ਉਹ ਨਹੀਂ ਮਾੜੇ ਪੈਰ ਬਣਾਏ ਕਰ।
ਉਰੇ ਆ ਤੂੰ।
ਪੈਰ ਵੇਚਦੀ ਸੀ, ਫੇਰ ਤਾਂ ਇਹਦੀ ਚਾਹੀਦੀ ਨਹੀਂ ਸੀ, ਫਿਰ ਤਾਂ ਤੂੰ ਵੇਚਦਾ।
ਨਾ ਮੈਂ ਦਿੱਤੀ ਨਹੀਂ, ਮੈਂ ਦਿੱਤੀ ਨਹੀਂ।
ਮੈਨੂੰ ਇਹ ਰਾਹ ਪਾ ਸਿੱਧਾ ਵੀ ਕਿੰਨੇ ਦੀ ਦਿੰਦਾ ਗਾ। ਜੈ
ਤੂੰ ਇਹ ਲਾਇਆ ਕਿੰਨੇ ਦੀ ਹੈਗੀ, ਤੈਨੂੰ ਤਾਂ 20 22 ਲੱਖ 22 ਤੇ
ਤੂੰ ਰਾਹ ਦੇ ਮੈਨੂੰ ਜੈ। 20 22 ਦੀ ਨਹੀਂ ਵਿਕਣੀ, 20 22 ਦੀ ਨਹੀਂ ਵਿਕਣੀ,
ਅੱਛਾ ਚੱਲ ਕੋਈ ਨਾ ਫਿਰ, ਕੋਈ ਨਾ ਵਧੀਆ ਵੀ
20 22 ਦੀ ਨਹੀਂ ਵਿਕਣੀ। ਜਿਹੜਾ ਤੂੰ ਕਹਿੰਦਾ ਨਾ ਰਹਿਣ ਵਗਦਾ, ਉਹਦੇ ਚ ਕੋਈ ਫਾਇਦਾ ਨਹੀਂ।
ਹਾਂ
ਜਾਇਜ਼ ਗੱਲ ਨਾ ਕਹਿੰਦੇ ਵੀ ਐ।
ਨਹੀਂ, ਤੂੰ ਤਾਂ ਬਾਹਲਾ ਥੱਲੇ ਖੜਾ, ਮੈਂ ਕਹੀ ਜਾਵਾਂ ਤੈਨੂੰ। ਬਾਈ ਦਾ ਲੱਗਾ ਪਿਆ। ਹਾਂ ਲੈ ਲਾ, ਤੂੰ ਦੇ ਲੈ।
ਹੁਣ 15 ਕਹਿੰਦਾ ਸੀ, ਹੁਣ 22 ਕਹੀ ਜਾਂਦਾ।
ਨਾ ਬਾਈ ਕਿਹਾ ਤੈਨੂੰ 15 ਦਾ ਨਹੀਂ ਯਾਰ, ਹਾਂ ਯਾਰ ਆ ਬਾਈ
15 ਕਿਹਾ ਯਾਰ ਤੂੰ।
90 ਹੀ ਦੇ।
ਉਹ ਬਾਈ ਲਾ ਪਿਆ ਫਿਰ ਬਾਈ ਲਾ ਝੂਠ ਨਹੀਂ ਮਾਰਦਾ ਇੱਕ ਦੀ।
ਨਾ ਮੈਨੂੰ ਇਹ ਕਹਿੰਦੇ ਵੀ ਇੰਨੇ ਦੀ ਲੈਣਾ ਬਸ।
ਤੂੰ ਲੈ ਆ, ਤੂੰ ਪੰਜ ਹੋਰ ਘੱਟ ਲੈ ਲਾ, ਹੋਰ ਕੀ ਮਾਈ ਤੋਂ ਨਹੀਂ ਘੱਟ।
30 ਦੀ ਤਾਂ ਕਿੱਧਰੋਂ ਯਾਰ ਵਿਕ ਜੂ ਉਹ, 30 ਦੀ ਕਿੱਧਰੋਂ ਵਿਕ?
ਤੀਹ ਦੀ ਵੀ ਨਹੀਂ, ਤੀਹ ਦੀ ਮਾਈ ਤਾਂ।
ਨਹੀਂ, ਜਾਇਜ਼ ਗੱਲ ਨਾ ਹੁੰਦੀ।
ਤੁਹਾਡਾ ਮੁੱਲ ਤੂੰ ਮੰਗਾ ਮੰਗ ਤੂੰ ਕਦੋਂ ਮੰਗਣਾ ਦਾ ਇੱਕ ਮੈਂ ਚੱਲ
ਕੀ ਮੰਗਿਆ ਮਹਾਰਾਜ? ਵੀਰ ਆਪਣਾ ਧਨ ਆ, ਆਪਾਂ ਮੰਗਣਾ, ਜਾਇਜ਼ ਮੁੱਲ ਨਾ ਹੋਈ ਤਾਂ ਵੇਚਾਂਗੇ, ਨਹੀਂ ਰਹਿਣ ਦਿਆਂਗੇ।
ਹਜੇ ਥੋੜੀ ਚ ਖਾਲੀ ਕੀਤੀ ਹੈ।
ਕਿੰਨੇ ਦੀ?
ਦੱਸਣਾ ਤੁਸੀਂ ਇਹ।
ਤੁਸੀਂ ਜਾਇਜ਼ ਕਰਕੇ ਕਹੋ ਵੀ ਆਏ।
ਯਾਰ 5000 ਹੋਰ ਘੱਟ ਦੇ ਦੇ। ਹੁਣ ਤੁਸੀਂ ਕੁਝ ਮੰਗੋਗੇ, ਤੁਹਾਡੇ ਤੋਂ ਪਤਾ ਲੱਗੇ ਕੀ ਮੰਗਦੇ ਜੀ, ਕਿੰਨੇ ਦੀ ਮੰਗਦੇ ਮੰਗਦੇ ਕਿੰਨੇ ਦੀ?
ਖਾਨ ਸਾਹਿਬ
ਉਹ ਵੇਖ ਲਾ ਸੇਠ ਮੈਂ
ਕਿੰਨੇ ਦੀ ਮੰਗਦਾ?
ਜੋੜਾ ਲੈ ਜਾ ਮੈਂ ਤਾਂ ਇੱਕ ਮੈਂ ਕਰਨੀ ਝਾਕ ਕੇ ਆ ਮੈਂ ਨਹੀਂ ਝਾਕ ਕੇ ਦੇਖੀ ਨਾ ਕਮਰ ਦੁਖੀ ਵਾਲੀ ਹੈ।
ਉਹ ਇੱਕ ਪੰਜ ਦੀ ਨਹੀਂ ਹੁੰਦੀ, ਇੱਕ ਪੰਜ ਦੀ ਤਾਂ ਕਿੱਧਰੋਂ? ਓਏ ਬੈ ਬਸ ਜਾਇਜ਼ ਹੀ ਹੈ।
ਦੱਸ ਦੇ।
ਆਇਆ ਮੈਂ ਵੀ ਦੱਸ ਦਿੰਦਾ, ਇਹ ਤਾਂ ਬਾਜ਼ਾਰ ਹੈ। ਹੈ
55 ਦੀ।
ਇਹਨਾਂ ਦੀ ਵਿਕਣੀ ਨਹੀਂ।
ਕਿਉਂ?
ਕਿਹੜਾ ਪਿੰਡ ਬਾਈ ਦਾ ਹੈ?
ਤੋਗਲ। ਤੋਗਲ।
ਤੋਗੇ ਵਾਲਾ। ਇੱਕ ਤੈਨੂੰ ਮੈਂ ਦੱਸਾਂ, ਜਾਇਜ਼ ਮੁੱਲ ਨਾਲ ਵੇਚ ਕੇ ਜੇਬ 'ਚ ਪੈਸੇ ਪੈ ਜਾਣਗੇ, ਨਹੀਂ ਖੜਾ ਪੈਸੇ ਮੰਗੀ ਜਾਵੇਂਗਾ, ਉਹਦਾ ਕੋਈ ਫਾਇਦਾ ਨਹੀਂ।
ਉਹ ਤਾਂ ਠੀਕ ਹੈ। ਹਾਂ ਠੀਕ ਹੈ।
ਠੀਕ ਹੈ ਨਾ? ਜੇ ਤਾਂ ਕੋਈ ਰਲਦਾ ਉਹ ਜਿਹੇ ਹਿਸਾਬ ਨਾਲ ਮੈਂ ਇਸ ਦਾ ਸੌਦਾ ਕਰ ਦਿੰਦਾ। ਜੇ ਤੂੰ ਕਹੇਂਗਾ ਵੀ ਛੋਟੇ ਭਾਈ ਨਹੀਂ,
ਤੂੰ ਦੱਸ ਦੇ, ਤੂੰ ਦੱਸ ਦੇ ਲੈਣਾ।
ਮੈਂ ਬਾਹਲੀਆਂ ਗੱਲਾਂ ਨਹੀਂ ਕਰਦਾ, ਇੱਕੇ ਗੱਲ 'ਚ ਹੀ ਤੈਨੂੰ ਕਹੂੰਗਾ, ਇੱਕ 10 ਦੀ ਭੈਂਸ ਤੇਰੀ ਉਹ ਕਰ
ਉਹ ਪੱਕਾ ਇਹ ਤੈਨੂੰ ਪਤਾ ਕਿੰਨੇ ਲੱਗੇ?
ਹੈ। ਨਹੀਂ ਨਹੀਂ ਨਹੀਂ, ਲੱਗੇ ਹੋਣਗੇ ਵੀਰੇ ਯਾਰ, ਮੈਂ ਇਹਦੇ 'ਚ ਕੋਈ ਗੁੱਸਾ ਥੋੜੋ ਕਰਦਾ, ਗੁੱਸਾ ਨਹੀਂ ਕਰਦਾ। ਜਿਹੜੀ ਮੈਂ
ਆ ਲੈ ਜਾ ਤੂੰ ਵੀ।
ਅਸੀਂ ਦੂਜੇ ਤੀਜੇ ਲੈਣੀ ਹੈ, ਫਿਰ ਤੂੰ ਫਿਰ ਮੁੱਲ ਹੀ ਜ਼ਿਆਦਾ ਕਰਦਾ ਆ ਵੀ। ਨਹੀਂ ਨਹੀਂ, ਜਿਹੜੀ ਗੱਲ ਮੁੱਲ ਹੀ ਬਹੁਤ ਤੇਜ਼ ਕਰਦਾ।
ਯਾ ਇਹ ਦੱਸਿਆ ਯਾਰ ਵੀ ਤਾਂ।
ਇੱਕੋ ਹੀ ਵਾਰੀ ਗੱਲ ਕਹਿ, ਬਾਹਲੀਆਂ ਗੱਲਾਂ ਚ ਐਡੀ ਵੱਡੀ ਲਹਿਰ ਨਾ ਬਗਲ ਵੀ ਜਿਹੜੀ ਆਪਣਾ ਮੋੜੇ ਉੱਥੇ ਹੀ ਲਈ ਜਾਈਏ ਗੇੜੇ। ਇੱਕ ਵਾਰੀ ਗੱਲ ਕਹਿ ਦੇ, ਨਹੀਂ ਇੱਕ ਕੰਨੀ ਜਦੋਂ ਬਾਹੁੰਦੇ ਬਾਹੁੰਦੇ ਰਹਿਲ ਵੱਡੀ ਬਗਲ ਲਈਏ ਨਾ, ਉਹ ਪੀਕ ਬਣ ਜਾਂਦੀ ਆ, ਦੂਜਾ ਉੱਥੇ ਹੀ ਰਹਿੰਦਾ ਗਾ ਕੰਮ, ਉਹਦਾ ਨਹੀਂ ਕੋਈ ਫਾਇਦਾ। ਜਿਹੜੀ ਗੱਲ ਜਾਇਜ਼ ਆ ਉਹ ਕਹਿ।
ਜਾਂ ਡੇਢ ਹੀ ਲੈ ਜਾ।
ਡੇਢ ਦਾ ਤੂੰ ਕਹੀ ਜਾਂਦਾ ਯਾਰ, ਹੱਦ ਹੋ ਗਈ।
55 ਮੰਗਿਆ ਤੇਰੇ ਯਾਰ।
ਉਹ ਗਾਹਕ ਨੂੰ ਡੇਢ ਨਹੀਂ ਕਿਹਾ
ਨਾ ਨਾ, 55 ਕਿਹਨੂੰ ਕਿਹਾ ਹੈਗਾ ਤੈਨੂੰ?
ਉਹਨੂੰ।
ਨਾ ਨਾ, ਮੈਂ ਨਹੀਂ ਕਿਹਾ ਉਹਨੂੰ। ਤੈਨੂੰ 155 ਤੇਰੇ ਨਾਲ ਗੱਲ ਹੋਈ, ਹੋਰ ਤਾਂ ਮੇਰੀ ਗੱਲ ਨਹੀਂ ਕਿਸੇ ਨੂੰ।
ਤੂੰ ਗੱਲ ਮੈਨੂੰ ਕਹਿ ਵੀ ਆਏ ਹੁੰਦੀ
ਮੈਂ ਤਾਂ ਦੱਸਤੀ ਫਿਰ ਤੈਨੂੰ, ਤੂੰ ਦੱਸ ਦੇ ਆਏ ਹੋ।
ਨਹੀਂ, ਤੇਰੀ ਮਰਜ਼ੀ ਆ ਭਾਈ, ਤੇਰੀ ਮਰਜ਼ੀ ਆ ਵੀ।